ਭਤੀਜਾ ਮੇਰਾ ਅਮਰੀਕਾ 'ਚ, ਉਹਨੇ ਫੋਨ ਕੀਤਾ, ਆਂਦਾ ਭੂਈ ਮੇਰਾ ਬੇਟਾ ਧਰਮਪਾਲ, ਆਂਦਾ ਧਰਮਪਾਲ ਚਾਚੇ ਨੂੰ ਗੋਲੀਆਂ ਮਾਰਤੀਆਂ ਕਿਸੇ ਨੇ। ਆਦੇ ਵਿੱਚ ਮੈਂ ਅੰਨ੍ਹੀ ਹੋ ਗਈ, ਮੈਨੂੰ ਕੋਈ ਪਤਾ ਨਹੀਂ ਮੇਰੇ ਵੀਰ ਨਾਲ। ਮੈਂ ਵੀਰ ਨੂੰ ਲੱਭਦੀ ਫਿਰਦੀ, ਮੈਂ ਉੱਥੋਂ ਵੀ ਆਈ ਆ ਜਿੱਥੇ ਵੀਰ ਨੂੰ ਗੋਲੀਆਂ ਵੱਜੀਆਂ। ਮੇਰਾ ਵੀਰ ਇਨਸਾਫ ਮਿਲਣਾ ਚਾਹੀਦਾ। ਕਈ ਮਾਵਾਂ ਦੇ ਪੁੱਤ ਤੁਰ ਗਏ, ਕਿਸੇ ਦਾ ਕੋਈ ਮੁੱਲ ਨਹੀਂ ਪਿਆ। ਇਹ ਕਿੱਥੋਂ ਸਰਕਾਰਾਂ ਸਾਡੀ ਆੜੀ ਮਿਹਨਤ ਆ। ਸਾਡੇ ਨਾਲ ਜੋ ਹੋਇਆ ਗਾਂਹ ਅੱਗੇ ਨਾ ਕਿਸੇ ਨਾਲ ਹੋਵੇ।
ਕੀ ਲੱਗਦਾ ਤੁਹਾਨੂੰ, ਕੁਛ ਸ਼ੱਕ ਆ ਕਿਸੇ ਤੇ, ਕੋਈ ਗੱਲ ਕਿਉਂ?
ਇਹ ਮੋਬਾਈਲਾਂ 'ਚੋਂ ਨਿਕਲੂ, ਪਤਾ ਲੱਗ ਜੂਗਾ, ਆਪੇ ਪਤਾ ਲੱਗ ਜੂ। ਲੱਭਣਾ ਕਿੰਨੇ ਪੁਲਿਸ ਨੇ, ਮੁਲਾਜ਼ਮਾਂ ਨੇ ਲੱਭਣਾ, ਸਾਨੂੰ ਕੀ ਪਤਾ ਵੀਰਾ। ਹਾਏ ਵੀਰਾ, ਹਾਏ ਵੀਰਾ, ਹਾਏ। ਲਾਲਜੀਤ ਭੁੱਲਰ ਨਾਂ ਸੀ ਉਹਦਾ। ਹਾਏ ਹਾਏ ਵੀਰਾ।
ਤੁਹਾਡਾ ਕੀ ਲੱਗਦਾ ਸੀ?
ਬੇਟਾ ਸੀ ਮੇਰਾ।
ਤੁਹਾਡਾ ਬੇਟਾ?
ਹਾਂਜੀ।
ਕੀ ਗੱਲ ਹੋਈ? ਸਵੇਰੇ ਕਿੰਨੇ ਵਜੇ ਘਰੋਂ ਨਿਕਲੇ ਔਰ ਕਿੱਥੇ ਜਾ ਰਹੇ ਸੀ, ਕਿਸ ਤਰ੍ਹਾਂ ਮਤਲਬ?
ਘਰੋਂ ਇਹ ਤਰੀਕ ਤੇ ਚੱਲੇ ਸੀ।
ਤਰੀਕ ਤੇ?
ਹਾਂਜੀ।
ਪਹਿਲੋਂ ਵੀ ਕਦੀ ਕੋਈ ਐਵੇਂ ਦੀ ਧਮਕੀ ਧਮਕੀ ਜਾਂ?
ਨਾ, ਕੋਈ ਨਹੀਂ ਆਈ ਸਾਨੂੰ।
ਕੀ ਨਾਂ ਸੀ ਪੰਜ ਦਾ?
ਹਾਂਜੀ।
ਕੀ ਨਾਂ ਸੀ ਪੰਜ?
ਗੁਰਪ੍ਰੀਤ ਸਿੰਘ।
ਇਹ ਪਾਰਟੀ ਨਾਲ ਸੰਬੰਧਿਤ ਹੈਗਾ ਸੀ?
ਹਾਂਜੀ, ਇਹਨਾਂ ਪਾਰਟੀਆਂ ਨਾਲ ਆਪਣੀ ਹੁਣ ਵਾਲੀਆਂ ਨਾਲ ਹੀ ਸੀਗੇ।
ਭੁੱਲਰ ਸਾਹਿਬ ਨਾਲ ਸੀ, ਲਾਲਪੁਰਾ ਭੁੱਲਰ ਨਾਲ।
ਹੂੰ।
ਤੁਹਾਨੂੰ ਕਿਦੋਂ ਪਤਾ ਲੱਗਾ ਔਰ ਤੁਹਾਨੂੰ ਸਵੇਰੇ ਕਿਸ ਤਰ੍ਹਾਂ ਪਤਾ ਲੱਗਾ ਬਾਹਰ?
ਸਵੇਰੇ ਸਾਨੂੰ ਇਸ ਤਰ੍ਹਾਂ ਪਤਾ ਲੱਗਾ ਵੀ ਇਹ ਰੋਟੀ ਖਾਣ ਡਿਆ ਸੀ ਜਦੋਂ ਫੋਨ ਗਿਆ ਕਿਸੇ ਦਾ, ਵੀ ਆਂਦਾ ਵੀ ਰੋਟੀ ਖਾ ਕੇ ਤੇ ਮੈਂ ਹੁਣ ਨਿਕਲ ਪਿਆ ਘਰੋਂ। ਹਾਂ।
ਰਸਤੇ 'ਚ ਕਿਸੇ ਨਾਲ ਲੈਣਾ ਸੀ ਇਹਨਾਂ ਨੇ?
ਪਤਾ ਨਹੀਂ ਕਿੱਥੋਂ ਨਾ ਜਾਣਾ ਸੀ ਕਿਸੇ ਨੇ, ਪਤਾ ਨਹੀਂ, ਤੇ ਆਂਦਾ ਮੈਂ ਉੱਧਰ ਨੂੰ ਆਉਣ ਡਿਆ ਦੂਜੇ ਗੋਇੰਦਵਾਲ ਨੂੰ।
ਅੱਗੇ ਵੀ ਤਰੀਕ ਤੇ ਜਾਂਦੇ ਸੀ ਏਦਾਂ ਕਦੀ?
ਹਾਂਜੀ, ਤਰੀਕਾਂ ਪੈਂਦੀਆਂ ਸੀਗੀਆਂ।
ਕੀ ਮੰਗ ਕਰਦੇ ਜੀ ਹੁਣ ਤੇ ਸਰਕਾਰ?
ਮੰਗ ਕੀ ਕਰਦੇ ਵੀ ਇਨਸਾਫ ਹੋਣਾ ਚਾਹੀਦਾ, ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ ਜਿਸ ਤਰ੍ਹਾਂ ਹੋਣ ਡਿਆ ਇਹ।
ਕਈ ਮਾਵਾਂ ਰੋਂਦੀਆਂ।
ਮੈਂ ਵਿਆਹ ਹੋਇਆ?
ਦੋ ਦੋ।
ਕਿੰਨੇ ਬੱਚੇ ਇਹਨਾਂ ਦੇ? ਪਤਨੀ ਦਾ ਕੀ ਨਾਂ ਇਹਨਾਂ ਦੀ?
ਹਾਂਜੀ।
ਕਿੰਨੇ ਬੱਚੇ ਆ, ਵਿਆਹ ਸੀ?
ਹਾਂਜੀ, ਵਿਆਹਿਆ, ਕਾਕਾ ਗੁੱਡੀ ਆ। ਹਾਂਜੀ।
9:15 ਵਜੇ ਦੇ ਕਰੀਬ ਦਾ ਵਾਕਿਆ ਹੈਗਾ ਇਹ। ਇਹ ਤਰਨ ਤਾਰਨ ਤੋਂ ਆ ਰਹੇ ਸੀਗੇ, ਸ਼ਾਇਦ ਉੱਥੋਂ ਪਿੱਛੋਂ ਹੀ ਕੋਈ ਤਿੰਨ ਸਵਿਫਟ ਕਾਰ 'ਚ ਨੌਜਵਾਨ ਮੁੰਡੇ ਲੱਗੇ ਸੀ। ਜਦੋਂ ਫਾਟਕ ਬੰਦ ਹੋ ਜਾਂਦਾ, ਉਹ ਉੱਤਰ ਕੇ ਫਾਇਰਿੰਗ ਕਰਕੇ ਤਾਂ ਇਹਨਾਂ ਦੇ ਸ਼ਾਟ ਡੈੱਡ ਕਰਕੇ ਉਹ ਤੋਂ ਪਿੱਛੋਂ ਹੀ ਭੱਜ ਜਾਂਦੇ ਆ। ਤੇ ਕਈ ਇਹਦੇ ਵਿੱਚ ਥਿਊਰੀਆਂ ਸਾਹਮਣੇ ਆਈਆਂ, ਅਸੀਂ ਵਰਕਆਊਟ ਕਰ ਰਹੇ ਹਾਂ, ਜਲਦੀ ਅਸੀਂ ਇਹਨਾਂ ਨੂੰ ਗ੍ਰਿਫਤਾਰ ਕਰ ਲਾਂਗੇ ਬੰਦਿਆਂ ਨੂੰ।
ਸਰ, ਕੋਈ ਪਹਿਲਾਂ ਕੋਈ ਧਮਕੀ ਧਮਕੀ ਦਾ ਕੋਈ ਕੇਸ ਤਾਂ ਨਹੀਂ ਲੱਗਦਾ ਕੋਈ?
ਨਹੀਂ, ਇਹਨਾਂ ਦੇ ਆਪ ਤੇ ਵੀ ਪਰਚੇ ਪੁਰਚੇ ਦਰਜ ਸੀਗੇ, ਤਾਂ ਸ਼ਾਇਦ ਮੇਬੀ ਕੋਈ ਇਹਨਾਂ ਦੀ ਆਪਸ 'ਚ ਕੋਈ ਰਾਈਵਲਰੀ ਹੈ ਜਾਂ ਕੀ ਹੈ, ਉਸ ਕਈ ਹੈਗੀਆਂ, ਹਜੇ ਵਰਕਆਊਟ ਕਰ ਰਹੇ।
ਕਿੰਨੀਆਂ ਗੋਲੀਆਂ ਮਾਰੀਆਂ ਜੀ?
ਐਗਜ਼ੈਕਟ ਮੇਰੇ ਖਿਆਲ ਤਿੰਨ ਕਿੰਨੇ ਫਾਇਰ।